ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਦੋਸਤੋ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਕਿ ਲੋਕ ਜਦੋਂ ਸੁੱਖ ਦਾ ਸਮਾਂ ਆਉਂਦਾ, ਜਦੋਂ ਉਹਨਾਂ ਕੋਲ ਸਭ ਕੁਝ ਹੁੰਦਾ, ਤਾਂ ਉਹ ਉਸ ਸਮੇਂ ਉਹਨਾਂ ਲੋਕਾਂ ਨੂੰ ਭੁੱਲ ਜਾਂਦੇ ਆ ਜਿਨ੍ਹਾਂ ਲੋਕਾਂ ਨੇ ਉਹਨਾਂ ਦਾ ਮੁਸ਼ਕਲ ਦੇ ਸਮੇਂ ਵਿੱਚ ਸਾਥ ਦਿੱਤਾ ਹੋਵੇ, ਪੁਰਾਣੇ ਸਮੇਂ ਸਾਥ ਦਿੱਤਾ ਹੋਵੇ, ਉਹਨਾਂ ਨੂੰ ਦਿਲੋਂ ਵਿਸਾਰ ਦਿੰਦੇ ਆ, ਉਹਨਾਂ ਨੂੰ ਭੁੱਲ ਜਾਂਦੇ ਆ। ਦੋਸਤੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਕਹਾਣੀ। ਇੱਕ ਤੇਈ ਚੌਵੀ ਸਾਲ ਦਾ ਮੁੰਡਾ ਜਿਹੜਾ ਕਿ ਅੱਖਾਂ ਤੋਂ ਅੰਨ੍ਹਾ ਹੁੰਦਾ, ਉਸ ਦੀਆਂ ਦੋਨੇ ਅੱਖਾਂ ਦੀ ਰੋਸ਼ਨੀ ਗਈ ਹੁੰਦੀ ਆ ਤੇ ਉਸ ਨੂੰ ਕੁਝ ਵੀ ਦਿਸ ਨਹੀਂ ਰਿਹਾ ਹੁੰਦਾ, ਤੇ ਜਿਸ ਦੇ ਕਾਰਨ ਉਸ ਨੂੰ ਕੋਈ ਵੀ ਬੁਲਾ ਕੇ ਰਾਜੀ ਨਹੀਂ ਹੁੰਦਾ। ਹਰ ਇੱਕ ਉਸ ਨੂੰ ਬੁਲਾਉਣ ਦੇ ਵਿੱਚ ਸ਼ਰਮ ਮੰਨਦਾ ਹੁੰਦਾ ਤੇ ਉਹ ਵਿਚਾਰਾ ਮੁੰਡਾ ਕੱਲਾ ਹੀ ਹਰ ਰੋਜ਼ ਪਾਰਕ ਦੇ ਵਿੱਚ, ਆਪਦੇ ਘਰ ਤੋਂ ਬਾਹਰ ਜਿਹੜੀ ਪਾਰਕ ਹੁੰਦੀ ਆ, ਉਸ ਵਿੱਚ ਕੱਲਾ ਹੀ ਆ ਕੇ ਬੈਠਾ ਰਹਿੰਦਾ। ਤੇ ਉੱਥੇ ਇੱਕ ਚਾਲੀ ਕੁ ਸਾਲ ਦਾ ਵਿਅਕਤੀ ਜਿਸ ਦਾ ਕੋਈ ਵੀ ਆਪਦਾ ਪਰਿਵਾਰ ਨਹੀਂ ਹੁੰਦਾ, ਅੱਗਾ ਪਿੱਛਾ ਕੋਈ ਨਹੀਂ ਹੁੰਦਾ, ਤੇ ਉਹ ਚਾਲੀ ਸਾਲ ਦਾ ਵਿਅਕਤੀ ਜਦੋਂ ਉਸ ਮੁੰਡੇ ਨੂੰ ਰੋਜ਼ ਉੱਥੇ ਬੈਠੇ ਨੂੰ ਦੇਖਦਾ ਤਾਂ ਇੱਕ ਦਿਨ ਉਸ ਦਾ ਮਨ ਕਰਦਾ ਕਿ ਮੈਂ ਇਸ ਕੋਲ ਜਾ ਕੇ ਗੱਲਬਾਤ ਕਰਾਂ, ਇਸ ਨੂੰ ਉਸ ਦਾ ਹਾਲ ਚਾਲ ਪੁੱਛਾਂ। ਤਾਂ ਉਹ ਵਿਅਕਤੀ ਉਸ ਦੇ ਮੁੰਡੇ ਦੇ ਕੋਲ ਜਾਂਦਾ ਤਾਂ ਉਸ ਨੂੰ ਪੁੱਛਦਾ, ਉਸ ਦਾ ਹਾਲ ਚਾਲ ਪੁੱਛਦਾ। ਇਸ ਤਰ੍ਹਾਂ ਰੋਜ਼ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਰਹਿੰਦੇ। ਜਦੋਂ ਇਹ ਸਿਲਸਿਲਾ ਇਦਾਂ ਹੀ ਚੱਲਦਾ ਰਹਿੰਦਾ ਤਾਂ ਇੱਕ ਦਿਨ ਉਸ ਮੁੰਡੇ ਨੂੰ ਵੀ ਇਹ ਮਹਿਸੂਸ ਹੋਣ ਲੱਗ ਜਾਂਦਾ, ਕਿਉਂਕਿ ਉਹ ਵਿਅਕਤੀ ਉਸ ਨੂੰ ਘੁਮਾਉਂਦਾ ਫਿਰਾਉਂਦਾ ਵੀ, ਨਾਲ ਹੱਥ ਫੜ ਕੇ ਉਸ ਦਾ ਗੇੜਾ ਵੀ ਦਵਾਉਂਦਾ ਰਹਿੰਦਾ। ਉਹ ਮੁੰਡੇ ਨੂੰ ਐਂ ਮਹਿਸੂਸ ਹੋਣ ਲੱਗ ਜਾਂਦਾ ਜਿਵੇਂ ਕਿ ਮੇਰਾ ਕੋਈ ਸਾਰੀ ਮੇਰੀ ਰੋਸ਼ਨੀ ਆ ਚੁੱਕੀ ਹੋਵੇ, ਮੇਰਾ ਬਹੁਤ ਹੀ ਸਾਥ ਦੇ ਰਿਹਾ ਹੋਵੇ। ਤਾਂ ਉਹ ਇੱਕ ਦਿਨ ਉਸ ਵਿਅਕਤੀ ਨੂੰ ਕਹਿੰਦਾ ਕਿ ਜੇ ਮੇਰੀ ਅੱਖਾਂ ਦੀ ਰੋਸ਼ਨੀ ਠੀਕ ਹੁੰਦੀ ਤਾਂ ਮੈਂ ਤੁਹਾਡੇ ਨਾਲ ਰਹਿਣਾ ਸੀ, ਤੁਹਾਡੇ ਨਾਲ ਹੀ ਹਰ ਸਮੇਂ ਰਹਿਣਾ ਸੀ, ਤੁਹਾਨੂੰ ਆਪਣੇ ਘਰੇ ਰੱਖਣਾ ਸੀ, ਕਿਉਂਕਿ ਤੁਸੀਂ ਮੇਰਾ ਇੰਨਾ ਸਾਥ ਦਿੱਤਾ। ਕਿਉਂਕਿ ਉਸ ਵਿਅਕਤੀ ਸਾਰਾ ਕੁਝ ਉਸ ਮੁੰਡੇ ਨੂੰ ਦੱਸਦਾ ਕਿ ਮੇਰਾ ਕੋਈ ਘਰ ਪਰਿਵਾਰ ਨਹੀਂ, ਮੇਰਾ ਕੋਈ ਅੱਗਾ ਪਿੱਛਾ ਹੈ ਨਹੀਂ, ਮੇਰੀ ਤਾਂ ਸਾਰੀ ਉਮਰ ਬੀਤ ਜਾਣੀ ਆ ਇਦਾਂ ਹੀ। ਤਾਂ ਉਹ ਮੁੰਡਾ ਫਿਰ ਇਹ ਸਭ ਕੁਝ ਸੋਚ ਕੇ ਉਸ ਨੂੰ ਕਹਿੰਦਾ ਕਿ ਮੈਂ ਤਾਂ ਤੁਹਾਨੂੰ ਆਪਣੇ ਨਾਲ ਹੀ ਰੱਖਦਾ, ਜੇ ਮੇਰੀ ਕਿਤੇ ਰੋਸ਼ਨੀ ਹੁੰਦੀ ਤੁਹਾਡੀ ਮੈਂ ਬਹੁਤ ਸੇਵਾ ਕਰਦਾ। ਜਦੋਂ ਇੰਨੀ ਗੱਲ ਉਸ ਵਿਅਕਤੀ ਨੂੰ ਕਰਦਾ ਤਾਂ ਉਹ ਵਿਅਕਤੀ ਨੂੰ ਬੜਾ ਹੀ ਖੁਸ਼ੀ ਮਹਿਸੂਸ ਹੁੰਦੀ ਕਿ ਮੇਰਾ ਵੀ ਕੋਈ ਖਿਆਲ ਰੱਖਣ ਵਾਲਾ ਇੰਨਾ ਖਿਆਲ ਰੱਖ ਸਕਦਾ ਮੇਰਾ ਵੀ। ਤਾਂ ਉਸ ਵਿਅਕਤੀ ਨੂੰ ਇੰਨੀ ਖੁਸ਼ੀ ਹੁੰਦੀ ਤੇ ਕੁਝ ਹੀ ਦਿਨਾਂ ਬਾਅਦ ਉਹ ਜਿਹੜੇ ਮੁੰਡੇ ਦੀਆਂ ਅੱਖਾਂ ਅੰਨ੍ਹੀਆਂ ਹੁੰਦੀਆਂ ਤਾਂ ਉਸ ਨੂੰ ਕੋਈ ਆਪਦੀਆਂ ਅੱਖਾਂ ਡੋਨੇਟ ਕਰ ਦਿੰਦਾ, ਉਸ ਨੂੰ ਕੋਈ ਆਪਦੀਆਂ ਅੱਖਾਂ ਦਾਨ ਕਰ ਦਿੰਦਾ। ਤੇ ਜਦੋਂ ਉਸ ਦੇ ਰੋਸ਼ਨੀ ਆ ਜਾਂਦੀ, ਉਸ ਦੀਆਂ ਅੱਖਾਂ ਦਾ ਆਪਰੇਸ਼ਨ ਹੋ ਜਾਂਦਾ। ਆਪਰੇਸ਼ਨ ਤੋਂ ਬਾਅਦ ਉਹ ਮੁੰਡਾ ਜਾ ਕੇ ਉਸ ਵਿਅਕਤੀ ਨੂੰ ਮਿਲਣ ਦੇ ਲਈ ਜਾਂਦਾ ਪਾਰਕ ਦੇ ਵਿੱਚ, ਜਿਹੜਾ ਕਿ ਵਿਅਕਤੀ ਇਕੱਲਾ ਹੁੰਦਾ ਜਿਸ ਨੇ ਉਸ ਦਾ ਬਹੁਤ ਸਾਥ ਦਿੱਤਾ ਹੁੰਦਾ। ਜਦੋਂ ਉਸ ਵਿਅਕਤੀ ਨੂੰ ਜਾ ਕੇ ਉੱਥੇ ਮਿਲਦਾ ਤਾਂ ਉਸ ਉਹਦੀ ਹੈਰਾਨ ਹੋ ਜਾਂਦਾ ਦੇਖ ਕੇ ਉਸ ਵਿਅਕਤੀ ਨੂੰ, ਕਿਉਂਕਿ ਜਦੋਂ ਦੇਖਦਾ ਉਸ ਵਿਅਕਤੀ ਦੀ ਨਿਗਾਹ ਬਿਲਕੁਲ ਹੀ ਨਹੀਂ ਹੁੰਦੀ, ਉਸ ਵਿਅਕਤੀ ਤੋਂ ਦੋਨਾਂ ਅੱਖਾਂ ਤੋਂ ਅੰਨ੍ਹਾ ਹੁੰਦਾ। ਜਦੋਂ ਉਸ ਵਿਅਕਤੀ ਨੂੰ ਅੰਨ੍ਹੇ ਨੂੰ ਦੇਖਦਾ ਤਾਂ ਉਹਨੂੰ ਬੜਾ ਐਂ ਲੱਗਣ ਲੱਗ ਜਾਂਦਾ, ਬੜੀ ਸ਼ਰਮ ਮਹਿਸੂਸ ਹੋਣ ਲੱਗਦੀ ਕਿ ਮੈਂ ਇਸ ਵਿਅਕਤੀ ਨੂੰ ਕਿਵੇਂ ਆਪਦੇ ਘਰੇ ਰੱਖ ਸਕਦਾ, ਇਸ ਵਿਅਕਤੀ ਦੀ ਕਿਵੇਂ ਸੇਵਾ ਕਰ ਸਕਦਾ, ਇਹ ਤਾਂ ਪਹਿਲਾਂ ਹੀ ਬਹੁਤ ਅੰਨ੍ਹਾ ਵਾ, ਮੈਂ ਤਾਂ ਮਤਲਬ ਬਹੁਤ ਔਖਾ ਹੋ ਜਾਊਗਾ, ਇਸ ਦੀ ਸੇਵਾ ਮੈਂ ਨਹੀਂ ਕਰ ਸਕਦਾ।
ਜਦੋਂ ਉਸ ਵਿਅਕਤੀ ਨੂੰ ਕਹਿੰਦਾ ਕਿ ਮੈਂ ਤੁਹਾਨੂੰ ਇੱਕ ਉੱਥੇ ਸਾਡੇ ਨੇੜੇ ਧਰਮਸ਼ਾਲਾ ਵਾ, ਜਿੱਥੇ ਮਤਲਬ ਸਾਰੇ ਹੀ ਬੰਦੇ ਅਪਾਹਜ, ਜਿਹੜਾ ਆਪਾਂ ਬਿਰਧ ਆਸ਼ਰਮ ਕਹਿ ਦਈਏ ਜਾਂ ਅਪਾਹਜ ਆਸ਼ਰਮ ਕਹਿ ਦਈਏ, ਕਿ ਮੈਂ ਤੁਹਾਨੂੰ ਉੱਥੇ ਛੱਡ ਕੇ ਆਉਣਾ, ਤੁਹਾਡੀ ਉੱਥੇ ਬੜੀ ਸੇਵਾ ਹੋਏਗੀ। ਉਹ ਜਿਹੜਾ ਵਿਅਕਤੀ ਚਾਲੀ ਕੁ ਸਾਲ ਦਾ ਹੁੰਦਾ, ਉਹ ਵੀ ਆਪਦੇ ਮਨ ਹੀ ਮਨ ਉਹਨੇ ਵਿਚਾਰੇ ਨੇ ਕੀ ਕਹਿਣਾ ਹੁੰਦਾ, ਉਸ ਦੇ ਨਾਲ ਹੀ ਤੁਰ ਪੈਂਦਾ। ਜਦੋਂ ਉਸ ਦੇ ਨਾਲ ਬਿਰਧ ਆਸ਼ਰਮ, ਅਨਾਥ ਆਸ਼ਰਮ ਜਾਣ ਦੇ ਲਈ ਰਾਜੀ ਹੋ ਜਾਂਦਾ, ਤਾਂ ਜਦੋਂ ਉਹ ਮੁੰਡਾ ਉਸ ਨੂੰ ਆਸ਼ਰਮ ਦੇ ਵਿੱਚ ਛੱਡ ਕੇ ਆਉਂਦਾ, ਤਾਂ ਛੱਡਣ ਤੋਂ ਬਾਅਦ ਉਸ ਮੁੰਡੇ ਨੂੰ ਇੱਕ ਚਿੱਠੀ ਫੜਾ ਦਿੰਦਾ ਉਸਦੇ ਹੱਥ ਵਿੱਚ, ਕਹਿੰਦਾ ਕਿ ਜਦੋਂ ਤੂੰ ਘਰੇ ਚਲਿਆ ਗਿਆ ਤਾਂ ਮੇਰੀ ਆਹ ਚਿੱਠੀ ਜ਼ਰੂਰ ਪੜ੍ਹ ਲਈ, ਜਿਹੜੀ ਕਿ ਚਿੱਠੀ ਉਸਨੇ ਆਪਦੀਆਂ ਅੱਖਾਂ ਦਾਨ ਕਰਨ ਤੋਂ ਪਹਿਲਾਂ ਲਿਖੀ ਹੁੰਦੀ ਹੈ। ਜਦੋਂ ਮੁੰਡਾ ਘਰੇ ਜਾ ਕੇ ਉਹ ਚਿੱਠੀ ਪੜ੍ਹਦਾ, ਜਿਸ ਦੇ ਵਿੱਚ ਲਿਖਿਆ ਹੁੰਦਾ ਕਿ ਤੂੰ ਮੇਰੀਆਂ ਅੱਖਾਂ ਦਾ ਖਿਆਲ ਰੱਖੀ, ਇਹ ਮੈਂ ਅੱਖਾਂ ਜੋ ਤੈਨੂੰ ਦਾਨ ਕੀਤੀਆਂ ਇਸ ਦਾ ਖਿਆਲ ਰੱਖੀ, ਮੇਰੀਆਂ ਅੱਖਾਂ ਦਾ ਧਿਆਨ ਰੱਖੀ। ਜਦੋਂ ਇੰਨੀ ਗੱਲ ਉਸ ਚਿੱਠੀ ਦੇ ਉੱਪਰ ਮੁੰਡਾ ਪੜ੍ਹਦਾ ਤਾਂ ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ। ਤਾਂ ਉਸੇ ਸਮੇਂ ਉਹ ਭੱਜ ਕੇ ਉਸ ਆਸ਼ਰਮ ਜਿੱਥੇ ਉਹ ਉਸ ਨੂੰ ਆਪ ਦੇ ਹੱਥੀਂ ਛੱਡ ਕੇ ਆਇਆ ਹੁੰਦਾ ਉਸ ਵਿਅਕਤੀ ਨੂੰ, ਭੱਜ ਕੇ ਉਸ ਆਸ਼ਰਮ ਵਿੱਚ ਜਾਂਦਾ, ਉਸ ਵਿਅਕਤੀ ਨੂੰ ਆਪਦੇ ਭੱਜ ਕੇ ਗਲ ਲਾ ਲੈਂਦਾ ਤੇ ਰੋ ਰੋਣ ਲੱਗ ਜਾਂਦਾ ਤੇ ਉਸ ਨੂੰ ਕਹਿੰਦਾ ਕਿ ਮੈਨੂੰ ਮਾਫ ਕਰ ਦਵੋ ਤੇ ਮੈਂ ਅੱਜ ਤੋਂ ਬਾਅਦ ਤੁਹਾਨੂੰ ਆਪਦੇ ਨਾਲ ਹੀ ਰੱਖੂੰਗਾ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਸੋਚ ਵੀ ਨਹੀਂ ਸਕਦਾ ਕਿ ਤੁਸੀਂ ਆਪ ਦੀਆਂ ਅੱਖਾਂ ਮੈਨੂੰ ਦਾਨ ਦਿੱਤੀਆਂ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਾਂ ਨੂੰ ਮੁਸ਼ਕਲ ਸਮੇਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਆਪਣਾ ਸਾਥ ਦਿੱਤਾ ਹੋਵੇ, ਉਹਨਾਂ ਲੋਕਾਂ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਭਾਵੇਂ ਕਿ ਤੁਸੀਂ ਕਿੰਨੀ ਮਰਜ਼ੀ ਹੀ ਤਰੱਕੀ ਕਰ ਲਵੋ, ਪਰ ਹਰ ਸਮੇਂ ਉਹਨਾਂ ਲੋਕਾਂ ਦਾ ਅਹਿਸਾਨ ਮੰਨ ਕੇ ਚੱਲੋ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਮੁਸ਼ਕਲ ਸਮੇਂ ਦੇ ਵਿੱਚ ਤੁਹਾਡਾ ਸਾਥ ਦਿੱਤਾ ਹੋਵੇ। ਭਾਵੇਂ ਕਿ ਤੁਹਾਡੇ ਰਿਸ਼ਤੇਦਾਰ, ਕੋਈ ਯਾਰ ਦੋਸਤ ਮਿੱਤਰ ਕੋਈ ਵੀ ਹੋਵੇ, ਜਿਹਨੇ ਤੁਹਾਡਾ ਮੁਸ਼ਕਲ ਸਮੇਂ ਦੇ ਵਿੱਚ ਤੁਹਾਡੀ ਬਾਂਹ ਫੜੀ ਹੋਵੇ, ਉਸ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਆ ਕਰੋ, ਕਿਉਂਕਿ ਆਪਾਂ ਇਸ ਚੈਨਲ ਦੇ ਉੱਪਰ ਹਰ ਰੋਜ਼ ਸ਼ਾਮ ਨੂੰ ਪੰਜ ਵਜੇ ਇੱਕ ਬੜੀ ਹੀ ਵਧੀਆ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।